ਦਿਲ ਤਾਂ ਹਰੇਕ ਦਾ ਹੀ ਟੁੱਟਦਾ, ਐਡੀ ਕਿਹੜੀ ਗੱਲ ਹੈ, ਤੁਹਾਡਾ ਨਹੀਂ ਟੁੱਟਿਆ? ਟੁੱਟਿਆ ਹੋਏਗਾ ਕਦੇ। ਇੱਦਾਂ ਕਦੇ ਵੀ ਨਹੀਂ ਸੋਚਦੀ ਕਿ ਮੈਂ ਵਿਰਸੇ ਨੂੰ ਅੱਗੇ ਲੈ ਕੇ ਜਾਣਾ ਤਾਂ ਮੈਂ ਪੰਜਾਬੀ ਸੂਟ ਪਾਉਂਦੀ ਹਾਂ, ਨਹੀਂ। ਮੇਰੀਆਂ ਪਿੰਨੀਆਂ ਮਸ਼ਹੂਰ ਹੋ ਗਈਆਂ, ਮੈਂ ਦੁਕਾਨ ਪਾ ਲੈਣੀ ਹੈ ਸਰਦੀਆਂ 'ਚ, ਹਰ ਸਰਦੀਆਂ 'ਚ, ਫਿਰ ਉਹ ਮਹਿੰਗੀਆਂ ਕਰ ਕਰ ਵੇਚਣੀਆਂ। ਬੇਸਿਕਲੀ ਮੈਂ ਹਿਮਾਚਲ ਤੋਂ ਹਾਂ, ਘਰ ਮੇਰਾ ਅੰਮ੍ਰਿਤਸਰ ਹੈ।
ਅੱਛਾ, ਜੰਪਲ ਹਿਮਾਚਲ ਤੋਂ।
ਨਹੀਂ, ਜੰਮ ਕੱਲਾ ਹਿਮਾਚਲ ਹੈ, ਪਲ ਅੰਮ੍ਰਿਤਸਰ ਹੈ। ਮੇਰਾ ਪਹਿਲਾਂ ਧਿਆਨ ਡਾਕਟਰ ਵੱਲ ਸੀਗਾ ਕਿ ਮੈਂ ਡੈਂਟਿਸਟ ਬਣਾਂਗੀ। ਡੈਂਟਿਸਟ ਮਹਿੰਗੇ ਹੁੰਦੇ ਆ, ਤੁਹਾਨੂੰ ਪਤਾ ਹੀ ਹੈ, ਹੈ ਨਾ, ਹੱਥ ਲਾਏ ਦਾ ਹੀ ਪੈਸੇ ਲੈ ਲੈਂਦੇ ਆ ਵੱਧ।
ਸਵਾਗਤ ਹੈ, ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਸੰਦੀਪ ਕੰਬੋਜ। ਸਾਡੇ ਨਾਲ ਅੱਜ ਫੇਮਸ ਆਰਟਿਸਟ ਨੇ ਜਿਨ੍ਹਾਂ ਦੇ ਤੁਸੀਂ ਗਾਣਿਆਂ 'ਚ ਵੀ ਦੇਖਿਆ ਹੋਣਾ, ਤੇ ਉਹਨਾਂ ਦੀ ਇੱਕ ਨਵਾਂ ਸ਼ੋਅ ਆ ਰਿਹਾ ਜਿਸ ਦਾ ਨਾਮ ਹੈ ਮਾਹੀ ਦੀ ਮਹਿਫਲ। ਹੁਣ ਸਹੀ ਹੈ ਨਾ? ਸਾਡੇ ਨਾਲ ਨੇ mahi sharma ਜੀ। ਸਭ ਤੋਂ ਪਹਿਲਾਂ ਸਵਾਗਤ ਹੈ Daily Post Punjabi ਤੇ।
Thank you ਜੀ, thank you, ਤੁਸੀਂ ਆਏ, ਧੰਨਵਾਦ।
ਇੰਨੀ ਸੁਸਤੀ?
ਨਹੀਂ, ਸੁਸਤੀ ਤਾਂ ਨਹੀਂ, ਇਹ ਅੰਦਾਜ਼ ਹੋ ਸਕਦਾ ਸਟਾਰਟਿੰਗ ਵਾਲਾ।
ਅੱਛਾ, ਸਟਾਰਟਿੰਗ ਹੌਲੀ ਹੌਲੀ ਬੰਦਾ ਗਰਮ ਹੁੰਦਾ ਨਾ।
ਹਾਂ, ਮੈਂ ਠੀਕ ਹਾਂ, ਤੁਸੀਂ ਦੱਸੋ?
ਹੋਰ ਸੁਣਾਓ, ਠੀਕ ਠਾਕ ਜੀ? ਹੋਰ ਤੁਸੀਂ ਅੱਜ ਦੀ ਜ਼ਿੰਦਗੀ ਕਿਵੇਂ ਚੱਲ ਰਹੀ ਹੈ, ਗਾਣੇ ਸ਼ਾਨੇ, ਫਿਲਮਾਂ ਦਾ ਸਫ਼ਰ?
ਬਸ ਕਰੀ ਜਾਂਦੇ ਆ, ਜੋ ਮਾਲਕ ਦੇਈ ਜਾਂਦਾ ਅਸੀਂ ਕਰੀ ਜਾਂਦੇ ਹਾਂ।
ਮਿਹਨਤ ਤੇਰੀ ਰਹਿਮਤ, ਇਹੀ ਹੁੰਦਾ ਨਾ ਮਿਹਨਤ।
ਮਿਹਨਤ ਮੇਰੀ, ਰਹਿਮਤ ਤੇਰੀ।
ਤੇ ਅੱਜ ਦੇ ਅਸੀਂ ਜਿਹੜਾ ਤੁਸੀਂ ਸ਼ੋਅ ਸ਼ੁਰੂ ਕੀਤਾ ਹੈ, ਚਲੋ ਇਹ ਸ਼ੋਅ ਜਿਹੜਾ ਇੱਕ ਪੋਡਕਾਸਟ ਤੁਸੀਂ ਕਹਿ ਰਹੇ ਹੋ, ਇੱਕ ਜਿਹੜੇ ਪੁਰਾਣੇ
ਜੀ। ਨਹੀਂ, ਪੋਡਕਾਸਟ ਨਹੀਂ ਹੈ। ਪੋਡਕਾਸਟ ਇੱਦਾਂ ਹੁੰਦਾ ਕਿ ਚੱਲੀ ਜਾਂਦਾ ਬਸ ਕਰੀ ਜਾਓ, ਇੱਦਾਂ ਪੋਡਕਾਸਟ ਵੀ ਨਹੀਂ ਹੈ ਇਹ, it's a talk show ਕਿ ਜਿੱਦਾਂ ਸਿਰਫ ਗੱਲਾਂ ਨੇ ਕਿ ਤੁਸੀਂ ਕੀ ਕਰਦੇ ਹੋ, ਤੁਹਾਡਾ ਕੀ ਹਾਲ ਹੈ, ਬਸ ਇਹੋ ਜਿਹੀਆਂ ਚੀਜ਼ਾਂ ਨੇ।
ਗੱਲਾਂ
ਨਾ ਕੰਮ ਨੂੰ ਲੈ ਕੇ ਇੱਦਾਂ ਵੀ ਕੰਮ ਦੀਆਂ ਹੀ ਗੱਲਾਂ ਕਰੀ ਜਾਂਦੇ ਆ ਜਾਂ ਕੋਈ ਇੱਦਾਂ ਇੱਦਾਂ ਦਾ ਕੁਛ ਨਹੀਂ ਹੈ, ਸਿਰਫ ਟਾਕ ਸ਼ੋ।
ਪੁਰਾਣੇ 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 ਮਤਲਬ ਜਿੰਨੇ ਵੀ ਸਿੰਗਰ ਜਿਹੜੇ ਤੁਸੀਂ ਕਿੰਨੇ ਵੀ ਸੁਣਦੇ ਰਹੇ ਨੇ, ਉਹਨਾਂ ਦੇ ਨਾਲ ਹੀ ਤੁਸੀਂ ਜਿਹੜੀਆਂ ਗੱਲਾਂ ਬਾਤਾਂ ਕਰ ਰਹੇ ਹੋ।
ਹਾਂਜੀ ਹਾਂਜੀ, ਪੁਰਾਣੇ ਸਾਰੇ।
ਜਿਵੇਂ ਚਲੋ ਚਮਕੀਲੇ ਨੂੰ ਤੁਸੀਂ ਬਹੁਤ ਸੁਣਦੇ ਹੋ, ਲੋਕੀ ਕਹਿੰਦੇ ਨੇ ਚੋਰੀ ਚੋਰੀ ਤੁਸੀਂ ਕਹਿੰਦੇ ਸਿੱਧੇ ਹੀ ਚਮਕੀਲਾ ਸੁਣਦੀ ਕੁੜੀ।
ਹਾਂਜੀ। ਹਾਂ ਬਿਲਕੁਲ ਸੁਣਦੇ ਆ, ਫਿਰ ਕਿੱਡੀ ਗੱਲ ਹੈ।
ਪਰ ਚਮਕੀਲੇ ਨੇ ਜੋ ਉਹਨਾਂ ਦੀ ਗੱਲਾਂ ਨੂੰ ਵੀ ਤੁਸੀਂ ਗੌਰ ਕਰੇ, ਜੋ ਚਮਕੀਲੇ ਨੇ ਕਿਹਾ ਸੀ ਉਹ ਅੱਜ ਦੀ ਜ਼ਿੰਦਗੀ 'ਚ ਸੱਚਾਈ ਵੀ ਹੈ, ਸਾਹਮਣੇ ਵੀ ਆ ਰਹੇ ਉਹ ਚੀਜ਼ਾਂ। ਪਰ ਉਦੋਂ ਚਮਕੀਲੇ ਨੂੰ ਲੋਕ ਚੱਪਲਾਂ ਤੱਕ ਮਾਰਦੇ ਸੀ, ਉਦੋਂ ਜਿਹਾ ਸਮਾਂ ਸੀ।
ਬਿਲਕੁਲ, ਮੈਂ ਉਹਨਾਂ ਬਾਰੇ ਗੱਲ ਵੀ ਨਹੀਂ ਕਰ ਸਕਦੀ। ਮੈਨੂੰ ਇੱਦਾਂ ਲੱਗਦਾ ਕਿ ਮੇਰੀ ਗੱਲ ਵੀ ਛੋਟੀ ਹੋ ਜਾਣੀ ਹੈ, ਜਿੰਨੇ ਵੱਡੇ ਉਹ ਆਰਟਿਸਟ ਨੇ, ਮੇਰੀ ਕੋਈ ਵੀ ਗੱਲ ਕੀਤੀ ਉਹਨਾਂ ਲਈ ਛੋਟੀ ਹੋ ਜਾਣੀ ਹੈ, ਤਾਂ ਮੈਂ ਉਹਨਾਂ ਦੀ ਗੱਲ ਵੀ ਨਹੀਂ ਕਰ ਸਕਦੀ।
ਤੇ ਕਿਹੜੇ ਕਿਹੜੇ ਉਹ ਸਿੰਗਰ ਜਿਹੜੇ ਪੁਰਾਣੇ ਅਸੀਂ ਗੱਲ ਕਰੀਏ, ਚਾਹੇ ਅਸੀਂ ਮਾਨਕ ਸਾਹਿਬ ਦੀ ਗੱਲ ਕਰੀਏ, ਚਾਹੇ ਅਸੀਂ ਸੁਰਿੰਦਰ ਸ਼ਿੰਦਾ ਦੀ ਗੱਲ ਕਰੀਏ, ਸਾਰੇ ਤੁਸੀਂ ਉਹਨਾਂ ਨੂੰ ਹਮੇਸ਼ਾ ਜ਼ਿਆਦਾ ਕਹਿੰਦੇ ਸੁਣਿਆ, ਮੈਂ ਨਵਿਆਂ ਨੂੰ ਬਹੁਤ ਘੱਟ, ਜਿਵੇਂ ਕਹਿੰਦੇ ਉਹਨਾਂ ਦੇ ਪੁਰਾਣੀ ਗੱਲਾਂ, ਪੁਰਾਣੇ ਜਿਹੜੇ ਉਹਨਾਂ ਦੇ ਇੱਕ ਸਮਾਜ ਲਈ ਗਾਉਂਦੇ ਸੀ।
ਮੈਂ ਸੈਡ Song ਜ਼ਿਆਦਾ ਸੁਣਦੀ ਹਾਂ, ਇੱਦਾਂ ਨਹੀਂ ਕਿ ਮੈਂ ਸੱਭਿਆਚਾਰਕ ਸੁਣਦੀ ਹਾਂ, ਇਹੋ ਜਿਹੀ ਕੋਈ ਗੱਲ ਨਹੀਂ।
ਦਿਲ ਤੋਂ ਟੁੱਟਿਆ ਕਿ ਵੈਸੇ?
ਹਰੇਕ ਨਹੀਂ, ਦਿਲ ਤਾਂ ਹਰੇਕ ਦਾ ਹੀ ਟੁੱਟਦਾ, ਐਡੀ ਕਿਹੜੀ ਗੱਲ ਹੈ, ਤੁਹਾਡਾ ਨਹੀਂ ਟੁੱਟਿਆ? ਟੁੱਟਿਆ ਹੋਏਗਾ ਕਦੇ, ਬਸ ਇੱਕ ਵਾਰ ਸਭ ਦਾ ਹੀ ਟੁੱਟਦਾ ਹੁੰਦਾ। ਅਤੇ ਮੈਂ ਉਹ ਸੈਡ Song ਇਸ ਕਰਕੇ ਨਹੀਂ ਸੁਣਦੀ ਕਿ ਮੇਰਾ ਦਿਲ ਟੁੱਟਿਆ।
ਮੈਨੂੰ ਸੈਡ Song ਸੁਣਨਾ ਪਸੰਦ ਹੈ, ਮੇਰਾ ਮੂਡ ਸਹੀ ਰਹਿੰਦਾ।
ਫਿਰ ਉਦੋਂ ਸਾਬਰ ਕੋਟੀ ਸੁਣਦੇ ਹੋ ਫਿਰ?
ਸਾਬਰ ਕੋਟੀ ਜੀ, ਮੈਂ ਹਰੇਕ ਤਰ੍ਹਾਂ ਦਾ ਗਾਣਾ ਸੁਣਦੀ ਹਾਂ। ਰਣਜੀਤ ਰਾਣਾ ਜੀ, ਸਰਦੂਲ ਭਾਜੀ, ਦੇਬੀ ਭਾਜੀ, ਮਨਮੋਹਨ ਵਾਰਸ ਜੀ, ਸਭ ਨੂੰ ਸੁਣਦੀ ਹਾਂ ਮੈਂ।
ਬਿਲਕੁਲ, ਅਸੀਂ ਗੱਲ ਕਰਦੇ ਹਾਂ ਜਿਵੇਂ ਅੱਜ ਕੱਲ੍ਹ ਦਾ ਕਲਚਰ ਹੈਗਾ, ਤੁਸੀਂ ਆਪਦੇ ਆਪ ਨੂੰ ਕਹਿੰਦੇ ਕਿ ਮੈਂ ਆਪਦੇ ਆਪ ਨੂੰ ਪੰਜਾਬੀ ਸੂਟਾਂ 'ਚ ਇੱਕ ਅੱਜ ਕੱਲ੍ਹ ਜਿਹੜੀ ਡਰੈਸ ਆ ਗਏ ਨੇ, ਸ਼ੋਰਟ ਡਰੈਸ ਹੈਗੀਆਂ ਨੇ, ਉਹ ਇੱਕ ਰੀਲਾਂ ਰੂਲਾਂ ਦਾ ਸਮਾਂ ਜਿਹੜਾ ਹੈਗਾ, ਪਰ ਤੁਸੀਂ ਇਸ ਚੀਜ਼ ਨੂੰ ਕਿੱਦਾਂ ਸਮਝਦੇ ਹੋ?
ਕੀ ਕਿੱਦਾਂ ਸਮਝਦੀ ਹਾਂ? ਹਰੇਕ ਦਾ ਆਪਣਾ ਸ਼ੌਂਕ ਹੈ ਜੀ, ਜਿਹਨੂੰ ਜੋ ਜੱਚਦਾ ਉਹਨੂੰ ਉਹ ਪਾਉਣਾ ਚਾਹੀਦਾ। ਮੈਨੂੰ ਇੱਦਾਂ ਲੱਗਦਾ ਮੈਨੂੰ ਪੰਜਾਬੀ ਸੂਟ ਵੱਧ ਜੱਚਦੇ ਹੈ। ਇੱਦਾਂ ਨਹੀਂ ਵੀ ਮੈਂ ਉਹ ਪ੍ਰੈਫਰ ਨਹੀਂ ਕਰਦੀ, ਜਦੋਂ ਪਾਉਣਾ ਉਦੋਂ ਉਹ ਵੀ ਪਾਉਣਾ ਪੈਣਾ ਹੈ ਨਾ। ਪਹਿਰਾਵਾ ਤਾਂ ਪਹਿਰਾਵਾ ਹੀ ਹੈ ਅਤੇ ਸ਼ੋਰਟ ਵਾਲੀ ਵੀ ਕੋਈ ਗੱਲ ਨਹੀਂ, ਹਰੇਕ ਬੰਦੇ ਦੀ ਆਪਦੀ ਲਾਈਫ ਹੈ, ਉਹ ਜਿੱਦਾਂ ਦੇ ਮਰਜ਼ੀ ਕੱਪੜੇ ਪਾ ਸਕਦਾ।
ਮਤਲਬ TRP ਇੱਕ ਹੁੰਦਾ, TRP ਵਾਸਤੇ ਅਸੀਂ ਸਭ ਕੁਝ ਕਰਦੇ ਹਾਂ। ਚਲੋ ਤੁਸੀਂ ਸੋਸ਼ਲ ਮੀਡੀਆ 'ਤੇ ਚਲੋ ਐਕਟਿਵ ਰਹਿੰਦੇ ਹੋ, ਪਰ ਉਹ ਚੀਜ਼ ਨਹੀਂ ਹੈਗੀ। ਮਤਲਬ ਜਿਹੜਾ ਇੱਕ ਹੁੰਦਾ ਸਮਾਜ ਦੇ ਲਈ, ਇੱਕ ਹੁੰਦਾ ਸਾਨੂੰ ਸ਼ੌਂਕ ਹੈਗਾ ਅਸੀਂ ਪੰਜਾਬੀ ਕੱਪੜੇ ਨੂੰ, ਪੰਜਾਬੀ ਸੂਟ ਨੂੰ ਅੱਗੇ ਲੈ ਕੇ ਜਾਣਾ ਜਾਂ ਪੰਜਾਬੀ ਵਿਰਸੇ ਨੂੰ ਅੱਗੇ, ਕਲਚਰ ਨੂੰ ਅੱਗੇ ਲੈ ਕੇ ਜਾਣਾ।
ਨਹੀਂ, ਮੈਂ ਉਹੀ ਗੱਲ ਕਹੂੰਗੀ ਕਿ ਜੇ ਮੈਂ ਇੱਦਾਂ ਕਦੇ ਵੀ ਨਹੀਂ ਸੋਚਦੀ ਕਿ ਮੈਂ ਵਿਰਸੇ ਨੂੰ ਅੱਗੇ ਲੈ ਕੇ ਜਾਣਾ ਤਾਂ ਮੈਂ ਪੰਜਾਬੀ ਸੂਟ ਪਾਉਂਦੀ ਹਾਂ। ਨਹੀਂ, ਮੈਨੂੰ ਇੱਦਾਂ ਲੱਗਦਾ ਮੈਨੂੰ ਜੱਚਦੇ ਆ ਤਾਂ ਕਰਕੇ। ਮੈਂ ਕੁਝ ਜ਼ਿਆਦਾ ਪਤਲੀ ਹਾਂ ਅਤੇ ਮੈਨੂੰ ਸੂਟ ਹੀ ਪਾਉਣੇ ਪੈਂਦੇ ਆ।
ਪਿੰਨੀਆਂ ਤਾਂ ਤੁਸੀਂ ਲੋਕਾਂ ਨੂੰ ਵੀ ਬਣਾਉਣੀਆਂ ਸਿਖਾਉਂਦੇ ਹੋ ਤੇ ਤੁਹਾਨੂੰ ਪਿੰਨੀਆਂ ਲੱਗੀਆਂ ਨਹੀਂ?
<laughs> ਮੇਰੀਆਂ ਪਿੰਨੀਆਂ ਮਸ਼ਹੂਰ ਹੋ ਗਈਆਂ, ਮੈਂ ਦੁਕਾਨ ਪਾ ਲੈਣੀ ਹੈ ਸਰਦੀਆਂ 'ਚ, ਹਰ ਸਰਦੀਆਂ 'ਚ, ਫਿਰ ਉਹ ਮਹਿੰਗੀਆਂ ਕਰ ਕਰ ਵੇਚਣੀਆਂ।
ਅੱਛਾ, ਮਹਿੰਗੇ ਕਰਕੇ ਵੇਚਣੀਆਂ ਉੱਤੇ ਨਾ।
ਮੈਂ ਪਿੰਨੀਆਂ ਖਾਧੀਆਂ, ਪਰ ਇੱਦਾਂ ਨਹੀਂ ਅੱਧੀ ਪਿੰਨੀ ਡੇਲੀ ਦੀ ਜਾਂ ਇੱਕ ਦਿਨ ਛੱਡ ਕੇ, ਕਿਉਂਕਿ ਤੁਹਾਨੂੰ ਪਤਾ ਮੇਰੇ ਫੇਸ 'ਤੇ ਪ੍ਰੋਬਲਮ ਹੈ, ਮੈਂ ਜ਼ਿਆਦਾ ਨਹੀਂ ਖਾ ਸਕਦੀ। ਘਰਦਿਆਂ ਨੂੰ ਹੀ ਖਵਾਈਆਂ ਬਣਾ ਕੇ।
ਤੇ ਮਾਹੀ ਦੇ ਹੋਰ ਕੀ ਸ਼ੌਂਕ ਹੈਗੇ ਨੇ? ਇੱਕ ਹੁੰਦੇ ਕੁੜੀਆਂ ਐ ਮਾਸੂਮ ਜਿਹੀਆਂ ਹੁੰਦੀਆਂ, ਜਿਵੇਂ ਕਹਿੰਦੇ ਨੇ ਇੱਕ ਦਬਕਾ ਲਾ ਲਓ ਡਰ ਜਾਂਦੇ ਨੇ, ਤੁਸੀਂ ਕੀ ਧਾਕੜ ਆਪਦੇ ਨੂੰ ਸਮਝਦੇ ਹੋ ਕਿ ਕਿਵੇਂ ਰੀਅਲ ਲਾਈਫ 'ਚ?
ਨਹੀਂ, ਮਾਸੂਮ ਤਾਂ ਹਰੇਕ ਇਨਸਾਨ ਹੁੰਦਾ ਹੈ, ਧਾਕੜ ਵੀ ਹਰੇਕ ਇਨਸਾਨ ਹੁੰਦਾ। ਜਦੋਂ ਉਹਨੂੰ ਲੋੜ ਪੈਂਦੀ ਹੈ ਨਾ ਸਮੇਂ ਦੇ ਮੁਤਾਬਿਕ, ਉਹ ਉਸ ਹਿਸਾਬ ਦਾ ਬਣ ਜਾਂਦਾ। ਅਤੇ ਜੇ ਮੈਂ ਮਾਸੂਮ ਬਣਨਾ ਤਾਂ ਮੈਂ ਮਾਸੂਮ ਹੀ ਬਣ ਕੇ ਰਹਿਣਾ। ਘਰਦਿਆਂ ਅੱਗੇ ਅਸੀਂ ਮਾਸੂਮ ਹੀ ਹੁੰਦੇ ਹਾਂ। ਅਤੇ ਆਹ ਜਿੱਦਾਂ ਧਾਕੜ ਕਹਿ ਲਓ ਜਾਂ ਧਾਕੜ ਵੀ ਨਹੀਂ, ਇੱਕ ਬੋਲਡ ਕਹਿ ਲਓ ਕਿ ਜਦੋਂ ਤੁਸੀਂ ਬਾਹਰ ਅੰਦਰ ਜਾਂਦੇ ਹੋ ਤਾਂ ਤੁਹਾਨੂੰ ਇੱਦਾਂ ਹੀ ਬਣ ਕੇ ਰਹਿਣਾ ਪੈਂਦਾ ਹੈ ਨਾ।
ਮਤਲਬ ਜੋ ਜਿਵੇਂ ਦਾ ਇੱਕ ਜਿੱਥੇ ਜਿਵੇਂ ਦਾ ਹੋ ਜੇ, ਮਤਲਬ ਜੈਸੇ ਹੀ ਕਰ।
ਹਾਂਜੀ, ਜਿੱਦਾਂ ਉਹ ਕਹਿੰਦੇ ਜੈਸਾ ਦੇਸ ਵੈਸਾ ਭੇਸ।
ਅੱਜ ਵੀ ਭੇਸ ਜਿਹੜਾ ਹੈਗਾ ਮੈਨੂੰ ਲੱਗਦਾ ਇਹ ਵੀ ਅਲੱਗ ਜਿਹਾ ਬਣ ਕੇ ਆਏ ਹਨਾ ਅੱਜ ਵੀ।
ਹਾਂ, ਬਸ ਮੈਨੂੰ ਇੱਦਾਂ ਸ਼ੌਂਕ ਹੈ ਇੱਦਾਂ ਮਤਲਬ ਕ੍ਰੀਏਟੀਵਿਟੀ ਕਰਨ ਦੀ ਲੁੱਕਸ ਦੇ ਨਾਲ, ਭਾਵੇਂ ਕਿਸੇ ਨੂੰ ਚੰਗਾ ਲੱਗੇ ਨਾ ਲੱਗੇ, ਪਰ ਮੈਨੂੰ ਚੰਗਾ ਲੱਗਦਾ।
ਤੁਹਾਡੇ ਕਾਫੀ ਗਾਣੇ ਆਏ ਪਿੱਛੇ ਜੀ, korala maan ਨਾਲ ਤੁਹਾਡੇ ਕਾਫੀ ਅਸੀਂ ਗਾਣੇ, ਮਤਲਬ ਸ਼ੁਰੂਆਤ ਉਹਨਾਂ ਨਾਲ ਹੀ ਸੀ ਕਿ ਪਹਿਲਾਂ ਸੀ?
ਨਹੀਂ ਨਹੀਂ, ਬਹੁਤ ਗਾਣੇ ਕੀਤੇ ਆ ਮੈਂ ਪਹਿਲਾਂ ਵੀ, ਤੁਸੀਂ ਸ਼ਾਇਦ ਸੁਣੇ ਨਹੀਂ ਹੋਣੇ।
ਅੱਛਾ ਅੱਛਾ। ਨਹੀਂ ਨਹੀਂ, ਗਾਣੇ ਸੁਣੇ, ਮਤਲਬ korala maan ਨਾਲ ਤੁਹਾਡੇ ਕਾਫੀ, ਮਤਲਬ ਸ਼ਾਇਦ ਉਹਨਾਂ ਦੇ ਉਹਨਾਂ
ਦੁਨੀਆ ਪਸੰਦ ਕਰਦੀ ਸੀ ਜੀ, ਪਿਆਰ ਕਰਦੀ ਸੀ, ਅਤੇ ਜੋੜੀ ਨੂੰ ਜਦੋਂ ਦੁਨੀਆ ਵੱਲੋਂ ਮੁਹੱਬਤ ਮਿਲੇ ਫਿਰ ਉਹ ਆਬਾਦ ਹੁੰਦੇ ਆ, ਹੈ ਨਾ, ਫਿਰ ਉਹਨਾਂ ਨੂੰ ਕਰਨਾ ਚਾਹੀਦਾ। ਹਾਂ।
ਤੇ ਹੁਣ ਵੀ ਮਤਲਬ ਅੱਗੇ ਵੀ ਨੈਕਸਟ ਇਸ ਤੋਂ ਬਾਅਦ ਕੋਈ ਫਿਲਮਾਂ ਵਿੱਚ ਰੁਝਾਨ ਹੈਗਾ ਜਾਂ?
ਹਾਂਜੀ, ਤੁਹਾਨੂੰ ਪਤਾ ਫਿਲਮ ਆ ਰਹੀ ਹੈ ਰੋਜ਼ ਰੋਜ਼ੀ ਤੇ ਗੁਲਾਬ, ਤੇ ਉਹਦੀ ਫਿਲਹਾਲ ਮੈਂ ਵੇਟ ਕਰ ਰਹੀ ਹਾਂ। ਫਿਲਹਾਲ ਮੈਂ ਕੋਈ ਵੀ ਫਿਲਮ ਨਹੀਂ ਕਰ ਰਹੀ, ਕਿਉਂਕਿ ਮੈਨੂੰ ਇੱਦਾਂ ਲੱਗਦਾ ਕਿ ਇੱਕ ਵਾਰ ਉਹ ਆ ਜੇ, ਪਤਾ ਲੱਗ ਜੇ ਕਿ ਮੈਂ ਕਿਵੇਂ ਦਾ ਕੰਮ ਕੀਤਾ। ਮੈਂ ਆਪਣੇ ਆਪ ਨੂੰ ਜ਼ਿਆਦਾ ਉਹ ਨਹੀਂ ਸਮਝਦੀ ਕਿ ਮੈਂ ਬਹੁਤ ਵਧੀਆ ਕੰਮ ਕੀਤਾ, ਕੀ ਪਤਾ ਮੈਂ ਵਧੀਆ ਕੀਤਾ ਕਿ ਨਹੀਂ ਕੀਤਾ। ਤਾਂ ਉਹਦੀ ਇੱਕ ਵੇਟ ਹੈ ਵੀ ਇੱਕ ਵਾਰ ਉਹ ਆ ਜੇ, ਫਿਰ ਕਰਦੇ ਹਾਂ ਅੱਗੇ।
ਤੁਸੀਂ ਬੇਸਿਕਲੀ ਅੰਮ੍ਰਿਤਸਰ ਤੋਂ ਰਹਿਣ ਵਾਲੇ ਹੋ?
ਬੇਸਿਕਲੀ ਮੈਂ ਹਿਮਾਚਲ ਤੋਂ ਹਾਂ, ਘਰ ਮੇਰਾ ਅੰਮ੍ਰਿਤਸਰ ਹੈ।
ਅੱਛਾ, ਜੰਪਲ ਹਿਮਾਚਲ ਤੋਂ?
ਨਹੀਂ, ਜੰਮ ਕੱਲਾ ਹਿਮਾਚਲ ਹੈ, ਪਲ ਅੰਮ੍ਰਿਤਸਰ ਹੈ। ਜੰਮ ਹਿਮਾਚਲ ਹੈ, ਪਲ ਅੰਮ੍ਰਿਤਸਰ ਹੈ।
ਅੱਛਾ, ਮਤਲਬ ਫਾਦਰ ਸਾਹਿਬ ਉੱਥੇ ਰਹਿੰਦੇ ਸੀ ਜਾਂ ਕਿਵੇਂ, ਮਤਲਬ ਕੀ ਕਹਾਣੀ?
ਫਾਦਰ ਸਾਹਿਬ ਮੇਰੇ ਅੰਮ੍ਰਿਤਸਰ ਹੀ ਰਹਿੰਦੇ ਸੀ।
ਅੱਛਾ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ? ਚਲੋ ਇੱਕ ਇੰਡਸਟਰੀ ਹੈਗੀ ਹੈ, ਕਦੇ ਉਤਾਰ ਚੜਾਅ ਆਉਂਦੇ ਰਹਿੰਦੇ ਨੇ, ਜ਼ਿੰਦਗੀ ਤੇ ਵੀ ਆਉਂਦੇ ਰਹਿੰਦੇ ਨੇ, ਤਾਂ ਤੁਸੀਂ ਜਿਹੜੇ ਅੱਜ ਕੱਲ੍ਹ ਸਟਰਗਲਰ ਕੁੜੀਆਂ ਹੈਗੀਆਂ ਨੇ, ਜਿਹੜੀਆਂ ਇੱਕ ਸ਼ੋਰਟਕੱਟ ਰਸਤਾ ਅਪਣਾਉਂਦੇ ਨੇ ਕਿ ਇਸ ਇੱਕ ਜਿਹੜੀ ਇਹ ਲਾਈਨ ਬਹੁਤ ਸੌਖੀ ਵੀ ਹੈਗੀ ਹੈ, ਪਰ ਇਸ ਵਿੱਚ ਮਿਹਨਤ ਬਹੁਤ ਹੈਗੀ ਅੱਗੇ ਆਪਣੇ ਆਪ ਨੂੰ ਸਾਬਿਤ ਕਰਨ ਲਈ।
ਜੀ, ਬਹੁਤ ਮਿਹਨਤ ਕਰਨੀ ਪੈਂਦੀ ਹੈ। ਜਦੋਂ ਤੁਹਾਨੂੰ ਇੱਦਾਂ ਲੱਗੇ ਨਾ ਕਿ ਯਾਰ ਕੁਛ ਬਣ ਨਹੀਂ ਰਿਹਾ, ਤਾਂ ਠਹਿਰ ਜਾਓ। ਜਦੋਂ ਉਹਨੇ ਸਭ ਕੁਝ ਸੋਚਿਆ ਹੋਇਆ ਤਾਂ ਤੁਹਾਡੇ ਸੋਚਣ ਨਾਲ ਕੁਛ ਫਰਕ ਹੀ ਨਹੀਂ ਪੈਣਾ। ਤੁਸੀਂ ਐਵੇਂ ਟੈਨਸ਼ਨ ਲਈ ਜਾਂਦੇ ਹੋ। ਮੈਂ ਅੱਜ ਵੀ ਅਗਰ ਕਦੇ ਇੱਦਾਂ ਮਾਯੂਸ ਹੋਵਾਂ ਕਿ ਯਾਰ ਆਹ ਚੀਜ਼ ਨਹੀਂ ਹੋ ਰਹੀ, ਆਹ ਚੀਜ਼ ਨਹੀਂ ਹੋ ਰਹੀ, ਮੈਂ ਖੁਦਾ 'ਤੇ ਛੱਡ ਦਿੰਦੀ ਹਾਂ। ਉਹਨਾਂ ਨੇ ਸਭ ਕੁਝ ਸੋਚਿਆ ਹੈ। ਮੈਂ ਤਾਂ ਕਦੇ ਇਹ ਵੀ ਨਹੀਂ ਸੀ ਸੋਚਿਆ ਕਿ ਮੈਂ ਇੱਦਾਂ ਇੱਥੇ ਪਹੁੰਚ ਜਾਵਾਂਗੀ। ਹੋਇਆ ਨਾ, ਪਰ ਹਰੇਕ ਚੀਜ਼ ਹੋ ਜਾਂਦੀ ਹੈ।
ਜ਼ਿੰਦਗੀ 'ਚ ਪਹਿਲਾਂ ਸ਼ੁਰੂਆਤ ਮਤਲਬ ਸ਼ੁਰੂਆਤ ਵਿੱਚ ਸ਼ੌਂਕ ਸੀ ਜਾਂ ਮਤਲਬ ਪਹਿਲਾਂ ਪੜ੍ਹਾਈ ਪੜੂਈ ਤੇ ਮਤਲਬ ਹੁੰਦਾ ਇੰਜੀਨੀਅਰ ਬਣ ਜਾਈਏ, ਕੁੜੀਆਂ ਨੂੰ ਹੁੰਦਾ ਡਾਕਟਰ ਬਣ ਜਾਈਏ, ਕੋਈ ਘਰਦਿਆਂ ਨੂੰ ਹੁੰਦਾ ਚਲੋ ਯਾਰ ਸਾਡੀ ਕੁੜੀ ਡਾਕਟਰ ਹੈ।
ਹਾਂ, ਮੈਨੂੰ ਸ਼ੁਰੂਆਤ 'ਚ ਇੱਦਾਂ ਹੁੰਦਾ ਸੀ ਕਿ ਮੈਂ ਕੰਮ ਉਹੀ ਕਰਨਾ ਜਿਹ 'ਚ ਪੈਸਾ ਵੀ ਹੋਏ, ਨਾਮ ਵੀ ਹੋਏ, ਕਿ ਰਿਸ਼ਤੇਦਾਰਾਂ ਨੂੰ ਇੱਦਾਂ ਲੱਗੇ ਵੀ ਨਹੀਂ ਵਾਕਈ ਕੁਛ ਕੀਤਾ ਹੈ ਕੁੜੀ ਨੇ, ਹੈ ਨਾ। ਅਤੇ ਮੇਰਾ ਪਹਿਲਾਂ ਧਿਆਨ ਡਾਕਟਰ ਵੱਲ ਸੀਗਾ ਕਿ ਮੈਂ ਡੈਂਟਿਸਟ ਬਣਾਂਗੀ। ਡੈਂਟਿਸਟ ਮਹਿੰਗੇ ਹੁੰਦੇ ਆ, ਤੁਹਾਨੂੰ ਪਤਾ ਹੀ ਹੈ, ਹੈ ਨਾ, ਹੱਥ ਲਾਏ ਦਾ ਹੀ ਪੈਸੇ ਲੈ ਲੈਂਦੇ ਆ ਵੱਧ। ਅਤੇ ਫਿਰ ਮੈਨੂੰ ਇੱਦਾਂ ਲੱਗਿਆ ਕਿ ਇੰਨਾ ਪੜ੍ਹੇਗਾ ਕੌਣ? ਫਿਰ ਜਦੋਂ ਤੁਹਾਡੇ ਰਸਤੇ ਖੁਦਾ ਨੇ ਆਪ ਚੁਣੇ ਹੋਣ ਤਾਂ ਤੁਹਾਨੂੰ ਕੌਣ ਰੋਕ ਸਕਦਾ।
ਤਾਂ ਦੰਦਾਂ ਲਈ ਅਸੀਂ ਕਹਿ ਸਕਦੇ ਹਾਂ ਮੈਡਮ ਅੱਜ ਐਕਟਰ ਬਣ ਗਏ ਨਾ, ਜਿਹੜੇ ਸ਼ੌਂਕ ਸ਼ੌਂਕ ਉੱਥੇ ਉਹ ਪਲਾਸ ਪਾਨੇ ਚੱਕਣੇ ਪੈਣੇ ਸੀ, ਇੱਥੇ ਹੁਣ ਜਿਹੜਾ ਸਿਸਟਮ ਹੀ ਬਦਲ ਗਿਆ ਸਾਰਾ।
<laughs> ਸਹੀ ਗੱਲ ਹੈ। ਸਹੀ ਗੱਲ ਹੈ, ਬਲੈਸਡ ਆ ਜੀ, ਸ਼ੁਕਰ ਹੈ, ਰੱਬ ਦਾ ਸ਼ੁਕਰ ਹੈ।
ਤੇ ਕੋਈ ਸ਼ਾਇਰੀ ਸੁਣਾਉਣਾ ਚਾਹੋਗੇ ਜੇ ਤੁਹਾਡਾ ਚਿੱਤ ਮੰਨੇ ਤਾਂ?
ਨਹੀਂ ਨਹੀਂ ਨਹੀਂ, ਸ਼ਾਇਰੀ ਮੈਂ ਕਿਹਨੂੰ ਕਿਹਨੂੰ ਸੁਣਾਵਾਂਗੀ ਸ਼ਾਇਰੀ?
ਚਲ ਇੱਕ ਅੱਧੀ ਸੁਣਾ ਦਿਓ, ਸ਼ੁਰੂਆਤ ਹੀ ਹਾਲੇ ਤਾਂ।
ਚਲੋ। पागल लोग कैसे हो जाते हैं, देखो ऐसे हो जाते हैं। पागल लोग कैसे हो जाते हैं, देखो ऐसे हो जाते हैं। ख्वाबों का धंधा करती हो, कितने पैसे हो जाते हैं। दुनिया सा होना मुश्किल है, दुनिया सा होना मुश्किल है, तेरे जैसे हो जाते हैं। हमारे काम खुदा करता है, तेरे ऐसे हो जाते हैं।
ਕਿਆ ਕਿਆ ਬਾਤ ਹੈ। ਫਿਰ ਤੁਸੀਂ ਆਪ ਇਹ ਚੀਜ਼ਾਂ ਫਿਰ ਰਾਤ ਨੂੰ ਜਦ ਮਤਲਬ ਸਮਾਂ ਦੇਣਾ ਪੈਂਦਾ ਨਾ ਬੰਦੇ ਨੂੰ, ਜਦੋਂ ਵੀ ਕਿਤਾਬਾਂ ਪੜ੍ਹਨੀਆਂ ਪੈਂਦੀਆਂ ਨੇ।
ਕਿਤਾਬਾਂ ਪੜ੍ਹਨੀਆਂ ਪੈਂਦੀਆਂ। ਇੱਦਾਂ ਵੀ ਨਹੀਂ ਵੀ ਮੈਂ ਬਹੁਤ ਜ਼ਿਆਦਾ ਕਿਤਾਬਾਂ 'ਚ ਖੋਈ ਰਹਿੰਦੀ ਹਾਂ, ਬਟ ਨਹੀਂ, ਜਦੋਂ ਤੁਹਾਨੂੰ ਕਿਸੇ ਚੀਜ਼ 'ਚ ਲਗਨ ਹੁੰਦੀ ਹੈ ਨਾ, ਤਾਂ ਤੁਹਾਨੂੰ ਇੱਕ ਅੱਖ 'ਚ ਦੇਖ ਕੇ ਵੀ ਸਮਝ ਆ ਜਾਣਾ ਕਿ ਇਹ ਕੀ ਹੈ। ਲਗਨ ਦੀ ਗੱਲ ਹੈ।
ਬੰਦੇ ਦੀ ਸ਼ਕਲ ਤੇ ਹੀ ਲਿਖਿਆ ਜਾਂਦਾ ਨਾ ਵੀ ਇਹ ਬੰਦਾ ਕੀ, ਉਹਦੇ ਤੇ ਸ਼ੇਰ ਸ਼ਾਇਰੀ ਲਿਖੀ ਜਾਂਦੀ ਹੈ ਨਾ।
ਨਹੀਂ, ਮੈਂ ਲਿਖਦੀ ਨਹੀਂ ਇੱਦਾਂ, ਮੈਂ ਫੁਕਰੀ ਨਹੀਂ ਮਾਰਦੀ ਵੀ ਮੈਂ ਲਿਖ ਲੈਂਦੀ ਹਾਂ।
ਤੁਸੀਂ ਫੁਕਰੇ ਹੋ ਵੈਸੇ ਆਪਦੀ ਲਾਈਫ 'ਚ?
ਨਹੀਂ, ਬਿਲਕੁਲ ਨਹੀਂ। ਮੈਂ ਸਿਰਫ ਬੇਬਾਕ ਹਾਂ, ਮੈਂ ਮੂੰਹ 'ਤੇ ਬੋਲ ਦਿੰਦੀ ਹਾਂ, ਲੋਕਾਂ ਨੂੰ ਲੱਗਦਾ ਹੋਏਗਾ ਕਿ ਮੈਂ ਫੁਕਰੀ ਹਾਂ।
ਵੈਸੇ ਪੰਜਾਬੀ ਜਿਹੜੇ ਸ਼ਬਦ ਸ਼ੁਬਦ ਹੈਗੇ ਨੇ ਜਿਹੜੇ, ਉਹ ਗਾਲ ਮੰਦੇ ਵਾਲੇ ਮੂੰਹ ਤੇ ਬੋਲ ਦਿੰਦੇ ਜੇ ਲੋੜ ਪਏ ਤਾਂ?
ਹਾਂਜੀ।
ਛੋਟੇ ਮੋਟੇ ਜਿਹੜੇ ਅੱਜ ਕੱਲ੍ਹ ਕਲਚਰ ਹੈ।
ਹਾਂਜੀ, ਨਹੀਂ, ਇੱਦਾਂ ਮੈਂ ਕਿਸੇ ਨੂੰ ਨਹੀਂ ਬੋਲਦੀ ਫਾਲਤੂ। ਬਸ ਆਪਣੇ ਜਿਹੜੇ ਮੇਰੇ ਟੀਮ ਮੈਂਬਰ ਨੇ, ਉਹਨਾਂ ਨਾਲ ਚੌੜ ਕਰਦੀ ਹਾਂ ਮੈਂ ਬਸ।